ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਜਪ ਫਤਿਹ ਚੈਨਲ ਤੇ ਸਵਾਗਤ ਹੈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਅੱਜ ਕਰਦੇ ਹਾਂ ਆਪਾਂ ਵਲੌਗ ਦੀ ਸਟਾਰਟਿੰਗ। ਇੱਥੇ ਸ਼ਾਮ ਦੇ 6 ਵਜੇ ਸੀਗੇ ਤੇ ਜਪ ਦੇ ਪਾਪਾ ਕਰ ਰਹੇ ਸੀ ਚੈਨਲ ਵੈਲਡ। ਅਸੀਂ ਬਣਾਉਣਾ ਹੈ ਸ਼ੈੱਡ ਕੱਪੜੇ ਧੋਣ ਵਾਸਤੇ, ਤੇ ਉਹਦੇ ਵਾਸਤੇ ਇਹਦੇ ਪਾਪਾ ਚੈਨਲਾਂ ਨੂੰ ਵੈਲਡ ਕਰ ਰਹੇ ਸੀਗੇ, ਕਿਉਂਕਿ ਉਹ ਗਾਡਰਾਂ ਤੋਂ ਛੋਟੇ ਸੀ ਚੈਨਲ। ਜਪ ਤੇ ਫਤਿਹ ਅੰਦਰ ਬੈਠੇ ਸੀਗੇ ਤੇ ਗਰਮੀ ਬਹੁਤ ਜ਼ਿਆਦਾ ਸੀਗੀ, ਤੇ ਇੱਥੇ ਇਹਦੇ ਪਾਪਾ ਕਰ ਰਹੇ ਸੀ ਵੈਲਡਿੰਗ ਤੇ ਮੈਂ ਕੋਲ ਬੈਠ ਕੇ ਇਹਨਾਂ ਦੀ ਵੀਡੀਓ ਬਣਾ ਰਹੀ ਸੀ। ਤੇ ਪਹਿਲਾਂ ਜਪਜੀਤ ਖਾਣਾ ਮੰਗ ਰਿਹਾ ਸੀ, ਉਹਨਾਂ ਵਾਸਤੇ ਮੈਂ ਰੋਟੀ ਬਣਾਈ, ਰੋਟੀ ਖਿਲਾਈ ਤੇ ਬਾਅਦ ਵਿੱਚ ਫਿਰ ਅਸੀਂ ਇੱਥੇ ਕੰਮ ਕਰਨ ਲੱਗ ਗਏ। ਗਰਮ ਹੋ ਗਈ ਫਿਰ।
ਆ ਬੈਰਨ ਕਿੱਥੇ ਆ?
ਕਿਵੇਂ, ਹੁਣ ਨਹੀਂ ਲੱਗਦੀ?
ਗਰਮ ਹੋ ਗਈ ਕਰਕੇ ਆਉਂਦਾ।
ਚਲੋ ਵੇਖ ਲਓ ਫਿਰ।
2-4 ਮਿੰਟ ਬਹਿ ਜਾ। ਬਹਿ ਜਾ 2 ਮਿੰਟ। ਤੁਹਾਡੇ ਖੜਾ ਹੈ।
ਜੇ ਲਾਉਣਾ ਤਾਂ ਵੇਖ ਲਓ, ਨਹੀਂ ਤਾਂ ਚੱਲੋ ਫਿਰ। ਜੇ ਸੈੱਟ ਆਉਂਦਾ ਤਾਂ ਲਾ ਲਓ। ਇਹ ਤਾਂ ਲਹਿ ਗਈ।
ਇਹ ਕਿਹੜਾ ਲਾਈ ਨਹੀਂ ਆਉਂਦਾ।
ਜੇ ਤਾਂ ਗਰਮੀ ਆਉਂਦੀ ਹੈ ਤਾਂ ਫਿਰ ਨਹਾ ਲਓ, ਰਹਿਣ ਦਿਓ। ਇਹ ਨਾਲ ਹੈ ਜੀ ਮੇਰੇ ਦਿਓਰ ਦਾ ਘਰ, ਜਿਹੜੀ ਕੋਠੀ ਇਹ ਹੁਣ ਹੀ ਤਿਆਰ ਕੀਤੀ ਹੈ, ਹਜੇ ਇਹਦੀ ਮਹੂਰਤ ਕਰਨਾ ਹੈ। ਤੇ ਆਹ ਹੈਗੇ ਆ ਸਾਡੇ ਦੂਜੇ ਚਾਚੇ ਕੇ ਪੋਤਾ ਤੇ ਸਾਡੀ ਮਾਸੀ। ਇਹ ਗਲੀ 'ਚ ਖੇਡ ਰਿਹਾ ਸੀ ਸ਼ਾਮ ਦੇ ਟਾਈਮ। ਤੇ ਇੱਥੇ ਸਾਡੇ ਪਾਪਾ ਬੈਠੇ ਆ, ਕੁੱਤੇ ਨੂੰ ਸੈਰ ਕਰਾ ਕੇ ਆਏ ਆ। ਤੇ ਆਹ ਸਾਡੇ ਸਾਹਮਣੇ ਕਚਰਾ ਪਿਆ ਏ, ਖਾਲੀ ਥਾਂ ਪਈ ਆ।
ਓਕੇ ਜੀ, ਸਾਡੇ ਵੀਡੀਓ ਜੇ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਕਰ ਦਿਓ। ਇੱਥੇ ਹੀ ਕਰਦੇ ਹਾਂ ਵਲੌਗ the and. ਕੱਲ੍ਹ ਨੂੰ ਫਿਰ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ।
ਹੋਰ ਸਾਰਾ ਕੁਝ ਸਾੜ ਦੂ।
ਸਤਿ ਸ੍ਰੀ ਅਕਾਲ।
ਰਹਿਣ ਦੇ ਤੂੰ, ਕੱਲ ਨੂੰ ਪੋਚੇ ਕਰ ਲਾਂਗੇ।
ਤੰਗ ਮੈਨੂੰ ਬਹੁਤ ਤੰਗ ਕਰਦੀ। ਵੇਖ ਲਓ ਜੀ, ਇਹਨੂੰ ਵੇਖੋ।
ਕਿਵੇਂ ਆ ਮੇਰਾ ਦੇ।
ਫੜਾ। ਆ ਦੇਖੋ ਜੀ, ਮੰਮਾ ਦੀ ਨੇਲ ਪੇਂਟ ਇੱਥੋਂ ਤੱਕ ਅਗਲੀ ਨਾਨਕੀ ਜਾਣਗੇ, ਕੀ ਲਾਊਗੀ ਮੰਮੀ?
ਮੈਡਮ ਨੇ ਕਿਹਾ।
ਦੱਸੋ ਜੀ ਗਾਇਸ। ਵੇਖੋ ਕਿ ਇਹ ਕਿਹੜਾ ਮੂੰਹ ਕਰਦੀ ਹੈ। ਇਹਨੇ ਮੈਨੂੰ ਵੀ ਮਰਾਉਣਾ ਤੇ ਆਪ ਵੀ ਮਰਾਉਣਾ ਹੈ।
ਨਾਮ ਲੈ ਮਿਲਾਉਣਾ।
ਮੇਰੇ ਇਹਨੇ ਛਿੱਤਰ ਪਵਾਉਣੇ ਆ, ਇਹਨੇ ਆਦੇ ਵੀ ਛਿੱਤਰ ਪਵਾਉਣੇ ਆ।
ਜਾ ਜਾ ਫਿਰ ਕੰਮ ਕਰ। ਮੈਂ ਤੂੰ ਕੱਲ ਸਕੂਲ ਜਾਣਾ ਕਿ ਮੈਡਮ ਨੂੰ ਮੈਂ ਪੁੱਛਿਆ ਸੀ ਕਿ ਤੇਰਾ ਕੱਲ ਸਕੂਲ ਜਾਣਾ? ਕੰਮ ਕਰ ਲੈ।
ਮੰਮਾ, ਕੰਮ ਕਰ ਲੈ।
ਇਹ ਤੈਨੂੰ ਕਿਵੇਂ ਮਰਾ ਦੂਗੀ? ਹੈ?
ਮੈਨੂੰ ਇਹ ਸਾਰੀਏ ਮੈਨੂੰ ਮਰਾਂਗੀ।
ਤੈਨੂੰ ਕਿਵੇਂ ਮਰਾ ਦੂ ਇਹ?
ਅੱਗੇ ਮੈਂ ਦੰਦੀ ਭਰੀ ਦੇਖਿਓ। ਇੱਥੇ ਇੱਥੇ ਪਈ ਆ।
ਦੱਸ ਮੈਨੂੰ।
ਗਾਇਸ ਜੀ, ਵੇਖੋ ਕੀ ਕਰਦੀ।
ਗਾਈਜ਼ ਜੀ।
ਆ ਦੇਖੋ, ਮੈਂ ਦੰਦੀ ਭਰੀ।
ਸ਼ੱਕ ਆ ਰੱਖ ਜੀ ਮੇਰਾ ਸੁਣ।
ਆਈ ਨਹੀਂ ਢਿੱਡ ਮੇਰਾ।
ਈ ਹੀ ਈ।